ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਜੀ ਸਰਬਜੀਤ ਸਿੰਘ, ਅੰਮ੍ਰਿਤਸਰ ਜ਼ਿਲ੍ਹੇ ਤੋਂ ਬਿਲੋਂਗ ਕਰਦਾ ਜੀ ਮੈਂ। ਪਿੰਡ ਮੇਰਾ ਜਗਦੇਵ ਖੁਰਦ ਆ ਜੀ, ਅਜਨਾਲੇ ਤੋਂ ਅੱਗੇ। ਅਸੀਂ ਜੀ ਦੋ ਹਜ਼ਾਰ ਚੌਵੀ ਅਪ੍ਰੈਲ 'ਚ ਗਏ ਸੀਗੇ, ਆਪਣਾ ਸੱਤ ਅਪ੍ਰੈਲ ਨੂੰ ਰਸ਼ੀਆ ਪਹੁੰਚੇ ਸੀ ਜੀ। ਅਠਾਰਾਂ ਬੰਦੇ ਸੀ ਜੀ ਅਸੀਂ। ਸਾਨੂੰ ਇੱਥੋਂ ਕਹਿ ਕੇ ਇਹ ਲਿਜਾਇਆ ਗਿਆ ਸੀ ਕਿ ਤੁਸੀਂ ਕੋਰੀਅਰ ਦਾ ਕੰਮ ਕਰਨਾ, ਅਤੇ ਉੱਥੇ ਜਾ ਕੇ ਸਾਡਾ ਜੀ ਹੋਰ ਸਿਸਟਮ ਨਿਕਲਿਆ। ਇਹਨਾਂ ਨੇ ਸਾਨੂੰ ਏਅਰਪੋਰਟ ਤੋਂ ਹੀ ਆਪਣੇ ਅੰਡਰ ਕਰ ਲਿਆ। ਨਾਲ ਦੀ ਨਾਲ ਇੱਕ ਸਾਨੂੰ ਬਿਲਡਿੰਗ 'ਚ ਲੈ ਗਏ, ਉੱਥੇ ਜਾ ਕੇ ਸਾਨੂੰ ਦੋ ਤਿੰਨ ਦਿਨ ਰੱਖਿਆ ਇਹਨਾਂ ਬੜੇ ਆਰਾਮ ਨਾਲ। ਫਿਰ ਸਾਡੇ ਤੋਂ ਇਹਨਾਂ ਨੇ ਹੌਲੀ ਹੌਲੀ ਡਾਕੂਮੈਂਟ ਸਾਈਨ ਕਰਵਾਉਣੇ ਸ਼ੁਰੂ ਕਰ ਦਿੱਤੇ ਅਤੇ ਸਾਡੇ ਬੈਂਕ ਅਕਾਊਂਟ ਖੁਲ੍ਹਾਉਣੇ ਸ਼ੁਰੂ ਕਰ ਦਿੱਤੇ। ਚਲੋ ਉਹ ਸਾਰਾ ਕੁਝ ਹੁੰਦਾ ਦੇਖ ਕੇ ਅਤੇ ਸਾਨੂੰ ਇਹੀ ਇਹਨਾਂ ਨੇ ਕਿਹਾ ਕਿ ਤੁਹਾਡਾ ਕੋਰੀਅਰ ਦਾ ਹੀ ਕੰਮ ਆ ਅਤੇ ਤੁਸੀਂ ਗੱਡੀਆਂ ਦੀ ਅਨਲੋਡਿੰਗ ਜਾਂ ਲੋਡਿੰਗ ਕਰਨੀ ਹੈ ਜਾਂ ਸਮਾਨ ਪਹੁੰਚਾਉਣਾ ਹੀ ਹੈ ਇੱਧਰ ਉੱਧਰ। ਉਸ ਤੋਂ ਬਾਅਦ ਸਾਨੂੰ ਜੀ ਇਹਨਾਂ ਨੇ ਅਠਾਰਾਂ ਜਾਂ ਉੱਨੀ ਅਪ੍ਰੈਲ ਨੂੰ ਅੱਗੇ ਭੇਜ ਦਿੱਤਾ ਜੀ ਇਹਨਾਂ ਰਸਤੋਫ। ਸਾਡੇ ਨਾਲ ਇੱਕ ਬੰਦਾ ਗਿਆ ਜੀ, ਅਸੀਂ ਤੇਰ੍ਹਾਂ ਬੰਦੇ ਸੀਗੇ ਅਠਾਰਾਂ ਦੇ ਵਿੱਚੋਂ, ਪੰਜ ਪਿੱਛੇ ਰਹਿ ਗਏ ਜੀ। ਅਤੇ ਦੂਸਰਾ ਜੀ ਆਪਣਾ ਇਹਨਾਂ ਨੇ ਫਿਰ ਸਾਨੂੰ ਰਸਤੋਫ ਭੇਜ ਕੇ ਉੱਥੇ ਟ੍ਰੇਨਿੰਗ ਸੈਂਟਰ ਹੈ ਜੀ ਆਰਮੀ ਦਾ। ਜਦ ਅਸੀਂ ਉੱਥੇ ਗਏ, ਉੱਥੇ ਵੀ ਜਾ ਕੇ ਸਾਨੂੰ ਕੁਛ ਨਹੀਂ ਦੱਸਿਆ ਜੀ ਇਹਨਾਂ ਨੇ। ਜਿੱਦਾਂ ਸਾਨੂੰ ਟੋਕਨ ਦਿੱਤੇ ਗਏ ਅਤੇ ਸਾਡਾ ਮੈਡੀਕਲ ਕੀਤਾ ਗਿਆ ਉੱਥੇ। ਮੈਡੀਕਲ ਕਰਕੇ ਜਿੱਦਾਂ ਇੰਜੈਕਸ਼ਨ ਵਗੈਰਾ ਲਾਏ ਸਾਡੇ ਇਹਨਾਂ ਨੇ ਪਿੱਠ 'ਤੇ, ਅਤੇ ਕਹਿਣ ਲੱਗੇ ਕਿ ਤੁਹਾਡਾ ਕੱਲ੍ਹ ਤੋਂ ਕੰਮ ਸ਼ੁਰੂ ਆ ਜੀ। ਅਤੇ ਅਗਲੇ ਦਿਨ ਸਾਨੂੰ ਇਹਨਾਂ ਨੇ ਵਰਦੀਆਂ ਦੇ ਦਿੱਤੀਆਂ ਜੀ, ਨਾਲ ਟਿਫਨ ਵਗੈਰਾ ਅਤੇ ਨਾਲ ਹੀ ਸਾਨੂੰ ਇਹਨਾਂ ਨੇ ਗਨਸ ਪ੍ਰੋਵਾਈਡ ਕਰਾ ਤੀਆਂ ਅਤੇ ਕਹਿਣ ਲੱਗੇ ਤੁਹਾਡੀ ਟ੍ਰੇਨਿੰਗ ਦਾ ਹਿੱਸਾ, ਤੁਹਾਨੂੰ ਕਿਤੇ ਲੋੜ ਪੈ ਸਕਦੀ ਹੈ ਇਹਦੀ। ਉਸ ਤੋਂ ਬਾਅਦ ਜੀ ਇਹਨਾਂ ਨੇ ਸਾਨੂੰ ਉੱਥੇ ਪੰਦਰਾਂ ਦਿਨ ਦੀ ਟ੍ਰੇਨਿੰਗ ਦਿੱਤੀ ਆ। ਉਸ ਤੋਂ ਬਾਅਦ ਕਹਿੰਦੇ ਤੁਹਾਨੂੰ ਅੱਗੇ ਸ਼ਿਫਟ ਕਰਨਾ ਅਸੀਂ ਕੰਮ 'ਤੇ। ਕੰਮ 'ਤੇ ਸ਼ਿਫਟ ਕਰਨ ਦੇ ਬਹਾਨੇ ਜੀ ਇਹਨਾਂ ਨੇ ਸਾਨੂੰ ਯੂਕਰੇਨ ਦੇ ਵਿੱਚ ਐਂਟਰ ਹੋ ਗਏ ਅਸੀਂ। ਚਲੋ ਫੋਨ ਉਦੋਂ ਸਾਡੇ ਕੋਲ ਸੀਗੇ ਅਤੇ ਘਰਦਿਆਂ ਨਾਲ ਥੋੜ੍ਹੀ ਬਹੁਤ ਗੱਲਬਾਤ ਹੁੰਦੀ ਸੀ। ਉਸ ਤੋਂ ਬਾਅਦ ਅੱਗੇ ਜਾ ਕੇ ਯੂਕਰੇਨ ਦੇ ਵਿੱਚ ਹੀ ਡੋਨੈਸਕ ਦੇ ਲਾਗੇ ਆ, ਖਾਰਖੀਵ 'ਚ ਪੈਂਦਾ ਜੀ ਇਹ ਮਕੇਵਕਾ, ਮਕੇਵਕਾ ਤੋਂ ਅੱਗੇ ਪੈਂਦਾ ਜੀ ਪੰਜਾਹ ਕਿਲੋਮੀਟਰ, ਜਿਹੜੇ ਏਰੀਏ ਸਾਨੂੰ ਛੱਡਿਆ ਇਹਨਾਂ ਨੇ। ਅਤੇ ਉੱਥੋਂ ਗਨਜ਼ ਦੇ ਕੇ ਸਾਨੂੰ, ਗਰਨੇਡ ਦੇ ਕੇ, ਹੋਰ ਅਸਲਾ ਵਗੈਰਾ ਦੇ ਕੇ ਇਹਨਾਂ ਨੇ ਅੱਗੇ ਭੇਜ ਦਿੱਤਾ ਜੀ। ਅਤੇ ਉੱਥੇ ਦੇ ਬਹੁਤ ਬੁਰੇ ਹਾਲਾਤਾਂ 'ਚ ਰਹੇ ਜੀ ਅਸੀਂ। ਪੰਦਰਾਂ ਪੰਦਰਾਂ ਦਿਨ ਬਾਅਦ ਪਾਣੀ ਪੀਤਾ, ਦਸਾਂ ਦਸਾਂ ਦਿਨਾਂ ਬਾਅਦ ਰੋਟੀ ਖਾਧੀ ਹੈ। ਬਹੁਤ ਔਖਾ ਟਾਈਮ ਕੱਢਿਆ ਉੱਥੇ ਜੀ, ਕਦੀ ਕਿਤੇ ਕਦੀ ਕਿਤੇ, ਮਤਲਬ ਜਾਨ ਬਚਾਉਂਦੇ ਫਿਰਦੇ ਸੀ, ਲੁਕਦੇ ਫਿਰਦੇ ਸੀ ਉੱਥੇ। ਚਲੋ ਉੱਥੋਂ ਜੀ ਸਾਨੂੰ ਇਹਨਾਂ ਨੇ ਫਿਰ ਸੀਚੇਵਾਲ ਸਾਹਿਬ, ਸੰਤ ਸੀਚੇਵਾਲ ਜੀ ਨੇ, ਐਮ ਪੀ ਸਾਹਿਬ, ਉਹਨਾਂ ਨੇ ਸਾਡੀ ਬਹੁਤ ਹੈਲਪ ਕੀਤੀ ਹੈ ਜੀ। ਉਹਨਾਂ ਨੇ ਫਿਰ ਇੱਥੋਂ ਅਗਸਤ ਦੇ ਵਿੱਚ ਮੇਲਾਂ ਵਗੈਰਾ ਕੀਤੀਆਂ ਸੀਗੀਆਂ ਜੀ ਮੋਦੀ ਸਾਹਿਬ ਨੂੰ। ਇਹਨਾਂ ਦੇ ਸਦਕਾ ਹੀ ਅਸੀਂ ਅੱਜ ਤੁਹਾਡੇ ਸਾਹਮਣੇ ਬੈਠੇ ਹਾਂ। ਐਂਡ ਇਹਨਾਂ ਨੇ ਮਤਲਬ ਇੰਨਾ ਪ੍ਰੈਸ਼ਰ ਪਾਇਆ ਗੌਰਮੈਂਟ ਨੂੰ, ਇੰਨਾ ਪ੍ਰੈਸ਼ਰਾਈਜ਼ ਕੀਤਾ ਕਿ ਉੱਥੇ ਮੋਦੀ ਸਾਹਿਬ ਨੂੰ ਖੁਦ ਜਾਣਾ ਪਿਆ। ਮੋਦੀ ਸਾਹਿਬ ਗਏ ਨੇ ਉੱਥੋਂ, ਨਾਲ ਇਹਨਾਂ ਦੇ ਜਿਹੜੇ ਵਿਦੇਸ਼ ਮੰਤਰਾਲੇ ਵਾਲੇ ਸੀ ਉਹ ਵੀ ਗਏ ਨੇ ਜੀ। ਅਤੇ ਉੱਥੋਂ ਜਾ ਕੇ ਇਹਨਾਂ ਨੇ ਸਾਨੂੰ ਫਿਰ ਸਤੰਬਰ ਦੇ ਵਿੱਚੋਂ ਜੀ ਵਾਪਸ ਅਸੀਂ ਆਏ ਹਾਂ। ਚਲੋ ਮੇਰੇ ਨਾਲ ਥੋੜ੍ਹੀ ਕਹਾਣੀ ਹੋਰ ਹੋ ਗਈ ਸੀ ਉੱਥੇ। ਸਤੰਬਰ ਦੇ ਤੋਂ ਬਾਅਦ ਦੋ ਮਹੀਨੇ ਮੈਂ ਜੇਲ੍ਹ ਵੀ ਰਿਹਾ ਜੀ। ਦਸੰਬਰ 'ਚ ਫਿਰ ਮੈਂ ਵਾਪਸ ਆਇਆ ਜੀ। ਸੋ ਮੇਰੀ ਗੌਰਮੈਂਟ ਨੂੰ ਜੀ ਇਹੀ ਅਪੀਲ ਆ ਬਸ, ਜਿਹੜੇ ਸਾਡੇ ਰਹਿੰਦੇ ਵੀਰ ਆ ਉੱਥੇ, ਹੁਣ ਫਿਰ ਚੱਲੇ ਆ ਜੀ ਵੀਰ ਉਹਨਾਂ ਦੇ ਨਾਲ, ਜਿੰਨਾ ਵੀ ਹੋ ਸਕੇ ਚਲੋ ਮੈਂ ਇਹਨਾਂ ਦੀ ਹੈਲਪ ਕਰੂੰਗਾ ਹੁਣ ਜੋ ਵੀ ਹੈ ਜੀ। ਬਾਕੀ ਸਾਨੂੰ ਸੀਚੇਵਾਲ ਸਾਹਿਬ ਦਾ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਦਿਲੋਂ ਕਿ ਉਹਨਾਂ ਦੀ ਬਦੌਲਤ, ਉਹਨਾਂ ਦੇ ਬਚਨਾਂ ਦੀ ਬਦੌਲਤ ਇੱਥੇ ਇੱਥੇ ਬੈਠੇ ਹਾਂ ਜੀ। ਬਾਕੀ ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਜਦ ਯੂਕਰੇਨ ਦੇ ਵਿੱਚ ਅਸੀਂ ਐਂਟਰ ਹੋਏ ਹਾਂ ਜੀ ਅਤੇ ਸਾਨੂੰ ਪਹਿਲਾਂ ਇਹਨਾਂ ਨੇ ਦਸ ਦਿਨ ਟ੍ਰੇਨਿੰਗ ਦਿੱਤੀ ਆ। ਉੱਥੇ ਇੱਕ ਅੰਡਰਗਰਾਊਂਡ ਸੀਗਾ, ਅੰਡਰਗਰਾਊਂਡ ਇੱਕ ਬਣਾਇਆ ਸੀ ਇਹਨਾਂ ਨੇ ਬੰਕਰ, ਉੱਥੇ ਸਾਨੂੰ ਰੱਖਿਆ ਗਿਆ ਅਤੇ ਸਾਨੂੰ ਘਰਾਂ 'ਚ ਲਿਜਾ ਕੇ ਇਹਨਾਂ ਨੇ ਬਿਲਕੁਲ ਉੱਥੇ ਡੋਨੈਸਕ ਦੇ ਲਾਗੇ ਮਤਲਬ ਟ੍ਰੇਨਿੰਗ ਦਿੱਤੀ ਸੀਗੀ, ਘਰਾਂ 'ਚ ਕਿੱਦਾਂ ਕਬਜ਼ੇ ਕਰਨੇ ਆ ਜਾਂ ਕੀ ਕਰਨਾ ਕਿੱਦਾਂ। ਫਿਰ ਸਾਨੂੰ ਸਾਰੀ ਗੱਲ ਸਮਝ ਆਈ, ਪਰ ਉਦੋਂ ਸਾਡੇ ਤੋਂ ਫੋਨ ਲੈ ਲਏ ਗਏ ਸੀ ਜੀ। ਫੋਨ ਜਿਹੜੇ ਸਾਡੇ ਜਮ੍ਹਾਂ ਕਰ ਲਏ ਸੀ ਇਹਨਾਂ ਨੇ, ਦਿੰਦੇ ਨਹੀਂ ਸੀ ਸਾਨੂੰ। ਫਿਰ ਉਸ ਤੋਂ ਬਾਅਦ ਸਾਨੂੰ ਅੱਗੇ ਜੀ ਇਹਨਾਂ ਨੇ ਇੱਕ ਹੋਰ ਜਗ੍ਹਾ ਸ਼ਿਫਟ ਕੀਤਾ। ਉਸ ਤੋਂ ਅੱਗੇ ਫਿਰ ਸਾਨੂੰ ਰਾਤ ਨੂੰ ਜੀ ਇਹਨਾਂ ਨੇ ਇੱਕ ਵਜੇ ਉੱਥੋਂ ਮਤਲਬ ਕੱਢਿਆ, ਜਿੱਥੇ ਮਤਲਬ ਬਲਾਸਟਿੰਗ ਹੋਣ ਡਈ ਸੀ ਅਤੇ ਮਤਲਬ ਬੰਬ ਵਗੈਰਾ ਚੱਲਦੇ ਪਏ ਸੀ, ਗੋਲੀਆਂ ਵਗੈਰਾ ਚੱਲਦੀਆਂ ਪਈਆਂ। ਉੱਥੋਂ ਜੀ ਅਸੀਂ ਰਾਤ ਤੀਹ ਕਿਲੋਮੀਟਰ ਸਾਨੂੰ ਅੱਗੇ ਫੇਰ ਲੈ ਕੇ ਗਏ ਆ, ਪੈਂਤੀ ਕਿਲੋਮੀਟਰ। ਪੈਂਤੀ ਕਿਲੋਮੀਟਰ ਤੋਂ ਅੱਗੇ ਜਾ ਕੇ ਫਿਰ ਇਹਨਾਂ ਨੇ ਰਾਤ ਸਾਨੂੰ ਉੱਥੋਂ ਕੱਢਿਆ ਜੀ। ਸੱਤ ਕਿਲੋਮੀਟਰ ਅਸੀਂ ਤੁਰ ਕੇ ਗਏ ਹਾਂ ਜੀ ਅੰਦਰ, ਮਕੇਵਕਾ ਤੋਂ ਚਾਲੀ ਪੰਜਾਹ ਕਿਲੋਮੀਟਰ ਅੱਗੇ। ਉਹ ਕ੍ਰਿਸ਼ਨਾ ਗੌਰਵ ਏਰੀਆ ਸੀ ਜੀ। ਉੱਥੇ ਜਾਂਦਿਆਂ ਰਸਤੇ 'ਚ ਲੋਕਾਂ ਦੀਆਂ ਲਾਸ਼ਾਂ ਪਈਆਂ ਸੀ, ਕਿਤੇ ਮਾਈਨਿੰਗ ਹੋਈ ਸੀ ਜੀ ਚਾਰ ਚੁਫੇਰੇ, ਸਿਰਫ ਥੋੜ੍ਹੀ ਜਿਹੀ ਜਗ੍ਹਾ ਸੀ ਲੰਘਣ ਵਾਲੀ ਵਿੱਚੋਂ, ਅਤੇ ਪੰਜ ਪੰਜ ਬੰਦਿਆਂ ਦਾ ਗਰੁੱਪ ਬਣ ਕੇ ਜੀ ਜਾਂਦੇ ਸੀ। ਬਹੁਤ ਬੁਰੇ ਹਾਲਾਤ ਸੀ ਜੀ ਉਹਦੇ ਲੋਕਾਂ ਦੇ, ਕਿਸੇ ਦਾ ਸਿਰ ਹੈ ਨਹੀਂ, ਕਿਸੇ ਦਾ ਧੜ ਹੈ ਨਹੀਂ, ਕਿਸੇ ਦੀਆਂ ਲੱਤਾਂ ਹੈ ਨਹੀਂ। ਬਹੁਤ ਬੁਰੇ ਹਾਲਾਤ ਵੇਖੇ ਜੀ ਉੱਥੇ। ਇੱਥੋਂ ਤੱਕ ਕਿ ਲੋਕਾਂ ਦੀਆਂ ਹੱਡੀਆਂ ਹੀ ਰਹਿ ਗਈਆਂ ਉੱਥੇ, ਜਿਹੜਾ ਮਾਸ ਆ ਉਹ ਕੀੜੇ ਖਾ ਗਏ ਜੀ। ਇੰਨਾ ਬੁਰਾ ਹਾਲ ਆ ਉੱਥੇ ਲੋਕਾਂ ਦਾ। ਫਿਰ ਇਹ ਤੋਂ ਅੱਗੇ ਸਾਨੂੰ ਭੇਜਿਆ ਜੀ ਇਹਨਾਂ ਨੇ, ਉਹ ਸੀਗੀ ਬਿਲਡਿੰਗਾਂ।
ਉਹ ਲਾਸ਼ਾਂ ਕਿਹਨਾਂ ਦੀਆਂ ਸੀ?
ਲਾਸ਼ਾਂ ਜੀ ਕੁਛ ਆਪਣੇ ਵੀ ਆਪਾਂ ਗਿਣ ਸਕਦੇ ਹਾਂ, ਇੰਡੀਅਨ ਸੀਗੇ ਕੁਛ, ਦੇਖੀਆਂ ਜੀ ਰਸ਼ੀਅਨਸ ਦੀਆਂ ਵੀ ਸੀ ਕੁਛ, ਜਿਹੜੇ ਸੀਗੇ ਉੱਥੇ ਸਾਊਥ ਅਮੈਰ ਅਫਰੀਕਾ ਤੋਂ ਆਏ ਹੋਏ ਬੰਦੇ ਉਹਨਾਂ ਦੀਆਂ ਸੀ, ਕੁਛ ਹੋਰ ਵੀ ਦੇਸ਼ਾਂ ਦੇ ਬੰਦੇ ਸੀ, ਸ਼੍ਰੀਲੰਕਾ ਦੇ ਕਾਫੀ ਬੰਦੇ ਸੀ, ਨੇਪਾਲ ਦੇ ਕਾਫੀ ਬੰਦੇ ਸਾਨੂੰ ਮਿਲੇ ਆ ਉੱਥੇ ਜੀ। ਅਤੇ ਸ਼੍ਰੀਲੰਕਨਾਂ ਦੀਆਂ ਵੀ ਕਾਫੀ ਲਾਸ਼ਾਂ ਵੇਖੀਆਂ, ਕਈ ਤਾਂ ਸਾਡੇ ਸਾਹਮਣੇ ਬਲਾਸਟ ਹੋਏ ਆ ਜੀ ਉੱਥੇ, ਮਤਲਬ ਡਰੋਨ ਆ ਕੇ ਲੱਗਦਾ ਸੀ ਅਤੇ ਬੰਦਾ ਬਲਾਸਟ, ਬੰਦੇ ਦਾ ਕੁਛ ਵੀ ਨਹੀਂ ਸੀ ਲੱਭਦਾ ਜੀ, ਇੰਨੇ ਬੁਰੇ ਹਾਲ ਸੀ ਉੱਥੇ। ਬਾਕੀ ਅੱਗੇ ਜਾ ਕੇ ਅਤੇ ਫਿਰ ਸਾਨੂੰ ਇਹਨਾਂ ਨੇ ਚੇਂਜ ਕੀਤਾ ਜੀ, ਸਾਨੂੰ ਚਾਰ ਵਾਰਾਂ ਚੇਂਜ ਕੀਤਾ ਗਿਆ ਉੱਥੋਂ। ਕਈ ਵਾਰੀ ਤਾਂ ਇੱਦਾਂ ਦੀ ਸੋਚ ਆਉਂਦੀ ਸੀ ਦਿਲ 'ਚ ਕਿ ਉਹ ਗਰਨੇਡ ਦੀ ਪਿੰਨ ਕੱਢ ਕੇ ਉਹਦੇ ਉੱਪਰ ਪੈ ਜਾਈਏ, ਮਤਲਬ ਮੌਤ ਤਾਂ ਸੌਖੀ ਆ ਜੂਗੀ। ਇੰਨਾ ਬੁਰਾ ਹਾਲ ਸੀ ਜੀ ਉੱਥੇ, ਕੁਛ ਕਹਿ ਹੀ ਨਹੀਂ ਸਕਦੇ। ਮਤਲਬ ਮੌਤ ਨੂੰ ਬਹੁਤ ਲਾਗੋਂ ਵੇਖਿਆ ਜੀ, ਬਹੁਤ ਜ਼ਿਆਦਾ ਲਾਗੋਂ। ਅਤੇ ਸਰਕਾਰ ਅੱਗੇ ਅਪੀਲ ਸਾਡੀ ਇਹੀ ਹੈ ਜੀ, ਅਸੀਂ ਤਾਂ ਚਲੋ ਆਪਣੇ ਘਰ ਹੀ ਪਹੁੰਚ ਗਏ। ਸਾਡੇ ਹੋਰ ਜਿਹੜੇ ਇੰਡੀਆ ਦੇ ਚੌਦਾਂ ਵੀਰ ਨੇ ਉੱਥੇ, ਸਾਡੇ ਗਰਾਇਆਂ ਤੋਂ ਨੇ ਵੀਰ ਜੀ ਜਗਦੀਪ ਕੁਮਾਰ ਜੀ, ਇਹਨਾਂ ਦੇ ਭਰਾ ਨੇ ਜੀ ਛੋਟੇ ਮਨਦੀਪ ਕੁਮਾਰ ਜੀ, ਉਹ ਅਜੇ ਵੀ ਉੱਥੇ ਨੇ, ਮਿਸਿੰਗ ਦੇ ਵਿੱਚ ਦੱਸਦੇ ਪਏ ਚੌਦਾਂ ਬੰਦੇ ਅਜੇ। ਸੋ ਅਸੀਂ ਜਾ ਰਹੇ ਹੁਣ ਜੀ ਫਿਰ ਇਹਨਾਂ ਦੇ ਨਾਲ, ਅਤੇ ਗੌਰਮੈਂਟ ਨੂੰ ਸਾਡੀ ਇਹੀ ਅਪੀਲ ਆ ਜੀ, ਜਿੰਨੀ ਵੀ ਹੋ ਸਕੇ ਸਾਡੀ ਹੈਲਪ ਕੀਤੀ ਜਾਵੇ ਫਾਈਨੈਂਸ਼ੀਅਲ ਤੌਰ 'ਤੇ ਵੀ, ਕਿਉਂਕਿ ਤੁਹਾਨੂੰ ਪਤਾ ਹੀ ਹੈ ਜੀ ਘਰਾਂ ਦਾ ਕੀ ਹਾਲ ਹੁੰਦਾ, ਪਿੱਛੇ ਪਰਿਵਾਰ ਦਾ ਹਾਲ ਕਿੱਦਾਂ ਦਾ, ਸਾਰੇ ਜਾਣਦੇ ਹੀ ਆ ਜੀ ਆਪਾਂ। ਸੋ ਮੇਰੀ ਅਪੀਲ ਗੌਰਮੈਂਟ ਨੂੰ ਇਹੀ ਹੈ ਕਿ ਜਿੰਨੀ ਵੀ ਹੋ ਸਕਦੀ ਸਾਡੀ ਹੈਲਪ ਕੀਤੀ ਜਾਵੇ ਫਾਈਨੈਂਸ਼ੀਅਲ ਤੌਰ 'ਤੇ ਵੀ। ਵਿਦੇਸ਼ ਮੰਤਰਾਲਿਆਂ ਨੂੰ ਵੀ ਬੇਨਤੀ ਹੈ ਜੀ, ਉਹ ਜਿੰਨੀ ਹੋ ਸਕਦੀ ਸਾਡੀ ਹੈਲਪ ਕਰਨ, ਇੱਥੇ ਵੀ ਅਤੇ ਉੱਥੇ ਵੀ। ਹੁਣ ਅਸੀਂ ਜਾ ਰਹੇ ਹਾਂ ਚਲੋ ਜੀ ਆ ਮਨਦੀਪ ਕੁਮਾਰ ਜੀ ਦੇ ਨਾਲ, ਜਗਦੀਪ ਕੁਮਾਰ ਜੀ ਦੇ ਨਾਲ। ਬਾਕੀ ਸਾਡੀ ਫਿਰ ਰਿਕੁਐਸਟ ਗੌਰਮੈਂਟ ਨੂੰ ਇਹੀ ਆ, ਅਸੀਂ ਸੰਤਾਂ ਕੋਲ ਫੇਰ ਆਏ ਸਾਂ ਜੀ ਅੱਜ, ਸਾਡੀ ਅੱਗੇ ਵੀ ਬਹੁਤ ਇਹਨਾਂ ਹੈਲਪ ਕੀਤੀ ਹੈ ਅਤੇ ਫੇਰ ਦੁਬਾਰਾ ਇਹਨਾਂ ਦਾ ਬਹੁਤ ਧੰਨਵਾਦ ਅਸੀਂ ਕਰਦੇ ਹਾਂ, ਬਹੁਤ ਸ਼ੁਕਰੀਆ ਕਰਦੇ ਹਾਂ। ਸਾਨੂੰ ਫੇਰ ਇਹਨਾਂ ਨੇ ਉਹ ਥਾਪਣਾ ਦੇਣ ਵਾਲੀ ਗੱਲ ਆ ਕਿ ਤਗੜੇ ਹੋ ਕੇ ਪੁੱਤਰੋ ਕਰੋ ਤੁਸੀਂ, ਨਾਲ ਆ ਜੀ ਤੁਹਾਡੇ। ਅਤੇ ਹੁਣ ਜੀ ਫੇਰ ਉਹਨਾਂ ਦੇ ਕੋਲ ਮਤਲਬ ਉਹਨਾਂ ਦਾ ਆਸ਼ੀਰਵਾਦ ਲੈ ਕੇ ਫਿਰ ਚੱਲੇ ਜੀ ਵਾਪਸ ਰਸ਼ੀਆ। ਮਹਾਰਾਜ ਸੁੱਖ ਰੱਖੇ, ਸਾਡੇ ਜਿਹੜੇ ਵੀਰ ਨੇ ਉਹ ਸਾਡੇ ਘਰ ਆਉਣ।